ਲਓ ਜੀ ਮਿੱਤਰੋ, ਅੱਜ ਦੀ ਵੀਡੀਓ ਬਾਈ ਉਹਨਾਂ ਵਾਸਤੇ ਬੜੀ ਖਾਸ ਹੈ ਜਿਹੜੇ ਮੇਰੇ ਭਰਾ ਟੀਚਿੰਗ ਲਾਈਨ ਦੇ ਵਿੱਚ ਨੇ, ਜਾਂ ਆਪਾਂ ਕਹਿ ਦਈਏ ਵੀ ਆਨਲਾਈਨ ਕਲਾਸਾਂ ਲਾਉਂਦੇ ਨੇ ਤੇ ਜਾਂ ਬਾਈ ਟਿਊਸ਼ਨ ਦਾ ਕੰਮ ਹੈਗਾ। ਇਹ ਵੀਰ ਦਾ ਇਹ ਬਾਈ ਆਨਲਾਈਨ ਕਲਾਸਾਂ ਲਾਉਂਦਾ ਬਾਈ, ਟੀਚਰ ਦਾ ਕੰਮ ਆ ਬਾਈ ਦਾ। ਬਾਈ ਕਹਿੰਦਾ ਵੀ ਆਪਾਂ ਨੂੰ ਜਿਹੜਾ ਚਾਨਣ ਆ, ਕਹਿੰਦਾ ਬਹੁਤ ਵੀ ਆਪਾਂ ਨੂੰ ਜ਼ਿਆਦਾ ਚਾਨਣ ਚਾਹੀਦਾ। ਕਹਿੰਦਾ ਵੀ ਚਾਨਣ ਅਕਸਰ ਹੀ ਆਪਾਂ ਦੇਖਦੇ ਹਾਂ ਬੱਲਬਾਂ ਨਾਲ, ਕਹਿੰਦਾ ਬਾਈ ਗੱਲ ਨਹੀਂ ਬਣਦੀ ਹਨੇਰੇ ਸਵੇਰੇ। ਕਹਿੰਦਾ ਬਾਈ ਜਦੋਂ ਟਿਊਸ਼ਨ ਵਗੈਰਾ ਲਾਉਣਾ ਜਾਂ ਆਪਾਂ ਆਨਲਾਈਨ ਕਹਿੰਦਾ ਕਲਾਸਾਂ ਲਾਉਣੀਆਂ ਹੁੰਦੀਆਂ ਬੱਚਿਆਂ ਦੀਆਂ, ਕਹਿੰਦਾ ਆਪਾਂ ਨੂੰ ਰੋਸ਼ਨੀ ਜਿਹੜੀ ਬਾਈ ਵੱਧ ਚਾਹੀਦੀ ਹੈਗੀ। ਤੇ ਬਾਕੀ ਕਹਿੰਦਾ ਬਾਈ ਕਹਿੰਦਾ ਵੀ ਆਪਾਂ ਬਾਹਲਾ ਕੋਈ ਵੱਡਾ ਜੁਗਾੜ ਨਹੀਂ ਵੱਢਣਾ, ਕਹਿੰਦਾ ਕੋਈ ਮਹਿੰਗਾ ਕੰਮ ਨਹੀਂ ਕਰਨਾ। ਇੱਕ ਚੀਜ਼ ਹੋਰ ਕਹਿੰਦਾ ਵੀ ਲਾਈਟ ਆ ਜਿਹੜੀ ਆਪਾਂ ਫਿਕਸ ਨਹੀਂ ਰੱਖਣੀ, ਹੋ ਸਕਦਾ ਆਪਾਂ ਬਾਹਰ ਬੋਰਡ ਲਾ ਲਈਏ ਤੇ ਆਪਣੇ ਬੋਰਡ ਦੇ ਨਾਲ ਬਾਹਰ ਲਾਈਟਾਂ ਚਾਹੀਦੀਆਂ, ਤੇ ਹੋ ਸਕਦਾ ਆਪਾਂ ਅੰਦਰ ਲਾ ਲਈਏ। ਉਹਦੇ ਵਾਸਤੇ ਬਾਈ ਆਪਾਂ ਕੀ ਕਰਨਾ, ਆਪਾਂ ਜਿਹੜੇ ਆਹ ਸਟੈਂਡ ਤੁਸੀਂ ਦੇਖ ਰਹੇ ਹੋ, ਮਾਈਕਾਂ ਵਾਲੇ ਸਟੈਂਡ ਆਪਾਂ ਨੂੰ ਮਿਲ ਜਾਂਦੇ ਆ, ਕਿਸੇ ਸਾਊਂਡ ਵਾਲੇ ਵੀਰ ਤੋਂ ਲੈ ਲਓ। ਜੇ ਉਹ ਨਹੀਂ ਲੈਣੇ ਤਾਂ ਤੁਸੀਂ ਬਾਈ ਵੈਲਡ ਵਾਲੇ ਵੀਰ ਤੋਂ ਸਟੈਂਡ ਆ ਜਿਹੜਾ ਉਹ ਤਿਆਰ ਕਰਾ ਲਓ, ਕੋਈ ਬਾਹਲਾ ਮਹਿੰਗਾ ਸੌਦਾ ਨਹੀਂ ਇਹ। ਤੇ ਆਹ ਜਿਹੜੀ ਪਾਈਪ ਤੁਸੀਂ ਦੇਖ ਰਹੇ ਹੋ, ਆਪਣੇ ਘਰੇ ਕੋਈ ਪਾਈਪ ਬਿਜਲੀ ਵਾਲੀ ਪਈ ਹੈ ਜਾਂ ਕੋਈ ਪਾਣੀ ਵਾਲੀ, ਉਹ ਪਾਈਪ ਨੂੰ ਬਾਈ ਤੁਸੀਂ ਉਹਦੇ ਵਿੱਚ ਪਾ ਕੇ ਜਿੰਨੀ ਤੁਹਾਨੂੰ ਉੱਚੀ ਲਾਈਟ ਦੀ ਲੋੜ ਹੈ ਉਹਦੇ ਉੱਪਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਆਹ ਜਿਹੜੀ ਐਲ ਈ ਡੀ ਫੱਟੀ ਤੁਸੀਂ ਦੇਖ ਰਹੇ ਹੋ ਇਹ ਬਾਈ ਮਿਲ ਜੂਗੀ। ਬੜਾ ਕੋਈ ਮਹਿੰਗਾ ਸੌਦਾ ਨਹੀਂ ਇਹ। ਵੀਹ ਵਾਟ ਲੈ ਲਓ, ਪੱਚੀ ਵਾਟ ਲੈ ਲਓ, ਜਿੰਨੀ ਤੁਹਾਨੂੰ ਲੋੜ ਹੈ ਰੋਸ਼ਨੀ ਦੀ ਉਸ ਤਰ੍ਹਾਂ ਬਾਈ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਇਹਨੂੰ ਲਾ ਸਕਦੇ ਹੋਗੇ। ਇੱਕ ਚੀਜ਼ ਹੋਰ ਵੀ ਇਹਦੇ ਵਿੱਚ ਤੁਹਾਨੂੰ ਕੋਈ ਡਰਿੱਲ ਦੀ ਜਾਂ ਕੋਈ ਬਾਹਲੇ ਦਿਮਾਗ ਦੀ ਲੋੜ ਨਹੀਂ ਹੈਗੀ ਵੀ ਕੋਈ ਸੱਲ ਨਹੀਂ ਮਾਰਨਾ, ਕੋਈ ਸਕਰੂ ਨਹੀਂ ਲਾਉਣਾ, ਕੁਛ ਨਹੀਂ ਕਰਨਾ ਬਾਈ। ਟਾਈਆਂ ਵੀ ਤੁਹਾਨੂੰ ਉਸੇ ਦੁਕਾਨ ਤੋਂ ਹੀ ਮਿਲ ਜਾਣਗੀਆਂ। ਟਾਈਆਂ ਨਾਲ ਇਹਦੇ ਉੱਪਰ ਬਾਈ ਲੌਕ ਲਾ ਕੇ ਜਿਹੜੀ ਐਲ ਈ ਡੀ ਫੱਟੀ ਆਪਾਂ ਫਿੱਟ ਕਰ ਲੈਣੀ ਆ। ਆਹ ਦੇਖੋ ਇੱਥੇ ਆਪਣੇ ਕੋਲੇ ਆਹ ਪਾਣੀ ਵਾਲੀ ਪਾਈਪ ਪਈ ਸੀ ਬਾਈ ਕੋਲੇ ਬੱਤੀ ਐਮ ਐਮ ਦੀ, ਫਿਨੋਲੈਕਸ ਦੀ। ਆਪਾਂ ਇੱਧਰਲੇ ਪਾਸੇ ਇਹ ਪਾਤੀ, ਦੂਸਰੇ ਪਾਸੇ ਆਪਾਂ ਦੂਸਰੀ ਪਾਈਪ ਪਾ ਲਈ। ਤੇ ਜੇ ਤੁਸੀਂ ਬਿਜਲੀ ਵਾਲੀ ਪਾਈਪ ਲੈਣੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ ਬਾਜ਼ਾਰ ਦੇ ਵਿੱਚੋਂ। ਉਸ ਤੋਂ ਬਾਅਦ ਆਪਾਂ ਜਿਹੜੀ ਫਲੈਟ ਤਾਰ ਆ ਬਈ ਇਹਦੇ ਨਾਲ ਜੋੜ ਕੇ ਇਹਨੂੰ ਲੰਮੀ ਜਿਹੜੀ ਤਾਰ ਇਹਦੇ ਨਾਲ ਲਾਤੀ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਹੈਗੇ, ਚਾਨਣ ਦੇਖਿਓ ਤੁਸੀਂ ਇਹਨਾਂ ਦਾ। ਆਹ ਦੇਖੋ ਬਾਈ, ਇਸ ਤਰ੍ਹਾਂ ਆਪਾਂ ਇਹਨੂੰ ਚੱਲਦੀ ਫਿਰਦੀ ਜਿਹੜੀ ਲਾਈਟ ਆ ਕਹਿ ਸਕਦੇ ਹਾਂ, ਜਿੱਥੇ ਮਰਜ਼ੀ ਤੁਸੀਂ ਇਹਨੂੰ ਲੈ ਜਾਓ, ਜਿੱਥੇ ਮਰਜ਼ੀ ਲਾ ਲਓ। ਜ਼ਰੂਰੀ ਨਹੀਂ ਤੁਸੀਂ ਬਾਈ ਇਹਨੂੰ ਪੜ੍ਹਨ ਵੇਲੇ ਤੁਹਾਡੇ ਵੀ ਇਹਨੇ ਕੰਮ ਆਉਣਾ, ਜੇ ਤੁਹਾਨੂੰ ਬਾਈ ਕਿਤੇ ਹੋਰ ਲੋੜ ਹੈ, ਤੁਹਾਨੂੰ ਜ਼ਿਆਦਾ ਰੋਸ਼ਨੀ ਦੀ ਲੋੜ ਹੈ, ਕਿਤੇ ਹਨੇਰਾ ਗਾ, ਕੋਈ ਕੰਮ ਧੰਦਾ, ਕਿਤੇ ਤੁਸੀਂ ਇਹਨੂੰ ਮਰਜ਼ੀ ਲੰਮੀ ਤਾਰ ਇਹਦੇ ਨਾਲ ਜੋੜ ਕੇ ਚੱਕ ਕੇ ਤੁਸੀਂ ਜਿੱਥੇ ਇਹਨੂੰ ਮਰਜ਼ੀ ਲਾ ਲਓ, ਨਾ ਕੋਈ ਇਹਦਾ ਟੁੱਟਣ ਦਾ ਖਤਰਾ, ਨਾ ਕੋਈ ਫੁੱਟਣ ਦਾ ਖਤਰਾ। ਤੇ ਬਹੁਤ ਹੀ ਆਸਾਨੀ ਨਾਲ ਇਹਨੂੰ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ, ਆਪ ਹੀ ਕੋਈ ਮਿਸਤਰੀ ਦੀ ਵੀ ਲੋੜ ਨਹੀਂ ਇਹਦੇ ਉੱਪਰ। ਉਸ ਤੋਂ ਬਾਅਦ ਹੁਣ ਆਪਾਂ ਅੰਦਰ ਜਿਹੜੇ ਬਾਈ ਨੇ ਜਿਹੜਾ ਬੋਰਡ ਲਾਇਆ, ਬੋਰਡ ਕੋਲੇ ਤੁਹਾਨੂੰ ਆਪਾਂ ਲਾ ਕੇ ਦਿਖਾਉਣੇ ਉੱਥੇ ਬਾਈ ਇਹਦੀ ਰੋਸ਼ਨੀ ਕਿਸ ਤਰ੍ਹਾਂ ਲੱਗਦੀ ਆ। ਦੇਖੋ ਆ ਬਾਈ ਦਾ ਇੱਥੇ ਬੋਰਡ ਲੱਗਾ ਹੋਇਆ, ਬੋਰਡ ਦੇ ਆਪਾਂ ਦੋਨੇ ਸਾਈਡਾਂ ਤੇ ਬਾਈ ਜਿਹੜੀਆਂ ਇਹ ਦੋਨੇ ਫੱਟੀਆਂ ਲਾ ਦਿੱਤੀਆਂ। ਇਹਨਾਂ ਦੇ ਬਾਈ ਇੱਕ ਸਾਲ ਦੀ ਜਿਹੜੀ ਗਾਰੰਟੀ ਹੈ ਹੁੰਦੀ ਆ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲਦੀ ਹੈਗੀ। ਜੇ ਕਿਤੇ ਖਰਾਬ ਹੋ ਜਾਣ ਤਾਂ ਫੇਰ ਵੀ ਆਪਾਂ ਨੂੰ ਕੋਈ ਦੁਬਾਰੇ ਉਹੀ ਲੰਮਾ ਪ੍ਰੋਜੈਕਟ ਨਹੀਂ ਵੱਢਣਾ ਪੈਂਦਾ, ਆਸਾਨੀ ਨਾਲ ਹੀ ਆਪਾਂ ਬਾਜ਼ਾਰ ਦੇ ਵਿੱਚੋਂ ਦੁਬਾਰੇ ਲਾਏ ਕੇ ਜਿਹੜੀਆਂ ਲਾ ਕੇ ਆਪਾਂ ਚੇਂਜ ਕਰ ਸਕਦੇ ਹਾਂ। ਤੇ ਬਾਈ ਦਾ ਕਹਿੰਦਾ ਵੀ ਕੰਮ ਓਕੇ ਹੋ ਗਿਆ, ਕਹਿੰਦਾ ਬਾਈ ਚਾਨਣ ਬਹੁਤ ਜ਼ਿਆਦਾ। ਤੇ ਮੇਰਾ ਭਰਾ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਆਪਣਾ ਕੰਮ ਇਹ ਕਿਸ ਤਰ੍ਹਾਂ ਲੱਗਿਆ। ਤੇ ਇਸ ਤਰ੍ਹਾਂ ਦੇ ਬਈ ਹੋਰ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।